ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਜਾਮਣਾਂ ਤੋਂ ਸਿਰਕਾ ਬਣਾਉਣ ਦਾ ਤਰੀਕਾ। ਤੁਸੀਂ ਅਕਸਰ ਸੁਣਿਆ ਹੋਣਾ ਵੀ ਜਾਮਣਾਂ ਦਾ ਸਿਰਕਾ ਬਣਦਾ, ਤੇ ਅੱਜ ਅਸੀਂ ਤੁਹਾਨੂੰ ਉਸ ਨੂੰ ਬਣਾਉਣ ਦਾ ਤਰੀਕਾ ਵੀ ਦੱਸਾਂਗੇ। ਆਜੋ ਚੱਲਦੇ ਹਾਂ ਵੀਡੀਓ ਦੇ ਵਿੱਚ।
ਹਾਂਜੀ।
ਹਾਂਜੀ, ਸਭ ਤੋਂ ਪਹਿਲਾਂ ਹੁਣ ਆਪਾਂ ਝਾੜਾਂਗੇ ਜਾਮਣਾਂ ਨੂੰ। ਤੁਸੀਂ ਵੀ ਵੀਡੀਓ 'ਚ ਦੇਖ ਸਕਦੇ ਹੋ ਵੀ ਆਪਾਂ ਜਾਮਣਾਂ ਨੂੰ ਝਾੜ ਰਹੇ ਹਾਂ, ਥੱਲੇ ਪੱਲੀ ਵਿਛਾਈ ਵੀ ਆ ਤੇ ਢਾਂਗੀ ਨਾਲ ਜਾਮਣ ਨੂੰ ਹਿਲਾ ਰਹੇ ਹਾਂ ਤੇ ਜਾਮਣਾਂ ਝੜੀ ਜਾ ਰਹੀਆਂ ਨੇ, ਥੱਲੇ ਇਕੱਠੀਆਂ ਹੋ ਰਹੀਆਂ ਨੇ।
ਜ਼ੋਰ ਲਾ ਕੇ ਲਾ ਦੋ।
ਤੇ ਇਸ ਤੋਂ ਬਾਅਦ ਆਪਾਂ ਸਾਰੀ ਜਾਮਣਾਂ ਦੀ ਛਾਂਟੀ ਮਾਰਾਂਗੇ ਤੇ ਚੁਗਾਂਗੇ। ਜਿਵੇਂ ਦੇਖ ਸਕਦੇ ਹੋ, ਇੱਕ ਸੱਤਵਾਂ ਡਾਹਣੀ ਟੁੱਟ ਗਈ ਸੀ, ਹੁਣ ਆਪਾਂ ਡਾਹਣੀ ਤੋਂ ਵੀ ਤੋੜ ਰਹੇ ਹਾਂ ਜਾਮਣਾਂ। ਲਓ ਜੀ, ਹੁਣ ਆਪਾਂ ਜਾਮਣਾਂ ਦੀ ਛਾਂਟੀ ਮਾਰ ਲੈਣੀ ਆ ਤੇ ਸੋਹਣੀਆਂ ਸੋਹਣੀਆਂ ਜਾਮਣਾਂ ਸਾਰੀਆਂ ਕੱਢ ਲੈਣੀਆਂ, ਪਰ ਝੜੀਆਂ ਤਾਂ ਸਾਰੀਆਂ ਹੀ ਸੋਹਣੀਆਂ ਸੋਹਣੀਆਂ ਨੇ, ਪਰ ਆਪਾਂ ਇਹਦੇ ਵਿੱਚੋਂ ਵੀ ਛਾਂਟੀ ਮਾਰ ਕੇ ਸਾਫ਼ ਸਾਫ਼ ਜਿਹੀਆਂ ਜਾਮਣਾਂ ਰੱਖ ਲੈਣੀਆਂ ਨੇ ਤੇ ਟੋਕਰੀਆਂ ਭਰ ਲੈਣੀਆਂ ਨੇ।
ਚੁੱਕ ਕੇ ਪਾਵਾਂ ਤਾਂ ਸਹੀ ਚੱਲਦਾ।
ਲਓ ਜੀ, ਹੁਣ ਆਪਾਂ ਜਾਮਣਾਂ ਸਾਰੀਆਂ ਅੰਦਰ ਚੱਕ ਲੈਂਦੀਆਂ ਤੇ ਹੁਣ ਆਪਾਂ ਇਹਨਾਂ ਨੂੰ ਧੋਵਾਂਗੇ। ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਣੀਆਂ ਦੋ ਟੋਕਰੀਆਂ ਭਰ ਚੁੱਕੀਆਂ ਨੇ ਤੇ ਆਪਾਂ ਪਾਣੀ ਛੱਡ ਲਿਆ ਪਰਾਂਤ ਦੇ ਵਿੱਚ ਤੇ ਪਰਾਂਤ ਦੇ ਵਿੱਚ ਹੀ ਇਹਨਾਂ ਨੂੰ ਧੋ ਲੈਣਾ ਗਾ। ਤੇ ਧੋ ਕੇ ਆਪਾਂ ਬਸ ਇਹਦੀ ਮਿੱਟੀ ਜਿਹੀ ਲਾਹੁਣੀ ਆ ਵੀ ਭਾਈ ਜਿਹੜੀ ਮਾੜੀ ਮੋਟੀ ਪੱਲੀ ਨਾਲ ਮਿੱਟੀ ਲੱਗੀ ਹੋਈ ਆ ਉਹ ਸਾਫ਼ ਹੋ ਜੂਗੀ, ਤੇ ਜੇ ਕੋਈ ਜੀ ਜੰਤ ਬੈਠਾ ਹੁੰਦਾ ਤਾਂ ਉਹ ਸਾਰਾ ਸਾਫ਼ ਹੋ ਜੂਗਾ। ਤੇ ਆਪਾਂ ਇਹਨੂੰ ਸਾਰਿਆਂ ਨੂੰ ਧੋ ਕੇ ਇੱਕ ਟੋਕਰੀ ਦੇ ਵਿੱਚ ਦੁਬਾਰਾ ਤੋਂ ਕੱਢ ਲੈਣਾ ਗਾ। ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਵੀ ਆਪਾਂ ਸਾਫ਼ ਸਾਫ਼ ਹੀ ਇੰਨੀ ਇੱਕ ਟੋਕਰੀ ਕੱਢ ਲਈ ਆ। ਤੇ ਹੁਣ ਇਹਨੂੰ ਆਪਾਂ ਛਿੱਲਣਾ ਸ਼ੁਰੂ ਕਰਨਾ ਗਾ, ਇਹਦਾ ਪਲਪ ਪਲਪ ਅੱਡ ਕਰ ਦੇਣਾ ਤੇ ਇਹਦੀ ਜਿਹੜੀ ਗਿੜਕ ਹੁੰਦੀ ਆ ਉਹ ਅੱਡ ਕਰ ਦੇਣੀ ਆ। ਹੁਣ ਜਦੋਂ ਆਪਾਂ ਸਾਰੀਆਂ ਜਾਮਣਾਂ ਦਾ ਪਲਪ ਅੱਡ ਕਰ ਲਿਆ ਤਾਂ ਆਪਾਂ ਉਹਨੂੰ ਹੱਥ ਨਾਲ ਵੀ ਮੈਸ਼ ਕਰ ਸਕਦੇ ਹਾਂ। ਜੇ ਤੁਸੀਂ ਹੱਥ ਨਾਲ ਮੈਸ਼ ਨਹੀਂ ਕਰਨਾ ਤਾਂ ਆਪਾਂ ਇਹਨੂੰ ਮਿਕਸੀ ਦੇ ਵਿੱਚ ਪਾ ਕੇ ਗ੍ਰਾਈਂਡ ਵੀ ਕਰ ਸਕਦੇ ਹਾਂ। ਤੇ ਜਿਵੇਂ ਹੁਣ ਅਸੀਂ ਤੁਹਾਨੂੰ ਮੈਸ਼ ਕਰਕੇ ਵੀ ਦਿਖਾਇਆ ਤੇ ਅਸੀਂ ਹੁਣ ਗ੍ਰਾਈਂਡ ਵੀ ਕਰਾਂਗੇ। ਤੇ ਮਿਕਸੀ ਦੇ ਕੱਪ ਵਿੱਚ ਪਾ ਲਿਆ ਆਪਾਂ ਤੇ ਬਸ ਹੁਣ ਆਪਾਂ ਇਹਨੂੰ ਗ੍ਰਾਈਂਡ ਸ਼ੁਰੂ ਕਰ ਦਿੰਦੇ ਹਾਂ ਕਰਨਾ। ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਵੀ ਗ੍ਰਾਈਂਡ ਹੋਣੀ ਸ਼ੁਰੂ ਹੋ ਗਈ ਤੇ ਗ੍ਰਾਈਂਡ ਕਰਤੀ। ਤੇ ਆਪਾਂ ਇਸ ਤੋਂ ਬਾਅਦ ਆਪਾਂ ਇਹਦੀ ਕੱਪੜ ਛਾਣ ਕਰਨੀ ਆ। ਕੱਪੜ ਛਾਣ 'ਚ ਕੀ ਕਰਨਾ, ਇਹਨੂੰ ਕੱਪੜੇ ਦੇ ਵਿੱਚ ਪਾ ਕੇ ਸਾਰੇ ਪਲਪ ਨੂੰ ਇਹਨੂੰ ਨਿਚੋੜਨਾ, ਜਿਹੜਾ ਇਹਦਾ ਪਾਣੀ ਨਿਕਲੂਗਾ ਉਹਨੂੰ ਆਪਾਂ ਇੱਕ ਪਾਸੇ ਇਕੱਠਾ ਕਰਨਾ ਗਾ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਇਹਨੂੰ ਜ਼ੋਰ ਲਾ ਕੇ ਸਾਰਾ ਨਿਚੋੜ ਦੇਣਾ, ਜਿੰਨਾ ਵੀ ਇਸ 'ਚ ਪਾਣੀ ਆ ਉਹ ਸਾਰਾ ਨਿਚੋੜ ਦੇਣਾ ਗਾ। ਹੁਣ ਜਿਹੜੀ ਇਹ ਕੱਪੜੇ ਦੇ ਵਿੱਚ ਬਚਤ ਰਹਿ ਗਈ, ਤੁਸੀਂ ਇਹਨੂੰ ਸੁਕਾ ਵੀ ਸਕਦੇ ਹੋ, ਸੁਕਾ ਕੇ ਚੂਰਨ ਵੀ ਬਣ ਸਕਦਾ ਇਹਦਾ ਵੀ, ਉਹ ਚੂਰਨ ਦੇ ਤੌਰ 'ਤੇ ਖਾ ਸਕਦੇ ਹੋ ਤੇ ਤੁਸੀਂ ਇਹਦੀ ਮਠਿਆਈ ਵੀ ਬਣਾ ਸਕਦੇ ਹੋ। ਹਾਂਜੀ, ਤੇ ਆਪਾਂ ਹੁਣ ਇਹਨੂੰ ਹੁਣ ਪੁਣ ਲੈਣਾ ਗਾ ਤੇ ਪੁਣ ਕੇ ਅਸੀਂ ਤਾਂ ਇਹਨੂੰ ਕੱਚ ਦੇ ਬਰਤਨ ਵਿੱਚ ਪਾ ਰਹੇ ਹਾਂ। ਤੁਸੀਂ ਇਹਨੂੰ ਪਲਾਸਟਿਕ ਵਾਲੇ ਵਿੱਚ ਵੀ ਪਾ ਸਕਦੇ ਹੋ, ਤੇ ਜੇ ਤੁਸੀਂ ਪਲਾਸਟਿਕ ਵਿੱਚ ਪਾ ਰਹੇ ਹੋ ਤਾਂ ਉਹਦੇ ਢੱਕਣ ਵਿੱਚ ਗਲੀਆਂ ਕਰਨੀਆਂ ਪੈਣੀਆਂ ਨੇ, ਕਿਉਂਕਿ ਇਸ ਦੇ ਵਿੱਚ ਗੈਸ ਬਣਦੀ ਹੈ ਤੇ ਗੈਸ ਬਾਹਰ ਨਿਕਲੀ ਜਾਊਗੀ। ਲਓ ਜੀ, ਅੱਜ ਤੋਂ ਛੇ ਮਹੀਨਿਆਂ ਬਾਅਦ ਤੁਹਾਡਾ ਇਹ ਬਣ ਕੇ ਤਿਆਰ ਹੋ ਜਾਊਗਾ। ਇਹਨੂੰ ਬਸ ਕਵਰ ਕਰਕੇ ਰੱਖ ਦੇਣਾ ਤੇ ਹਫ਼ਤੇ ਕੁ ਬਾਅਦ ਇਹਦੇ ਉੱਤੇ ਇੱਕ ਵਾਈਟ ਲੇਅਰ ਆਏਗੀ ਤੇ ਉਸ ਤੋਂ ਘਬਰਾਉਣ ਦੀ ਲੋੜ ਨਹੀਂ, ਉਹ ਇੱਕ ਮਦਰ ਲੇਅਰ ਹੋਏਗੀ ਤੇ ਇਸ ਦਾ ਮਤਲਬ ਇਹ ਹੈ ਵੀ ਤੁਹਾਡਾ ਸਿਰਕਾ ਸਹੀ ਬਣ ਰਿਹਾ ਹੈਗਾ। ਤੇ ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੁਸੀਂ ਦੇਖ ਰਹੇ ਹੋ Aulakhz creation channel ਨੂੰ। ਧੰਨਵਾਦ।